ਇਹ ਅਰਦਾਸਾਂ ਅਸੀਂ ਜ਼ਰੂਰ ਕਰਦੇ ਹਾਂ। ਕੱਲ੍ਹ ਵੀ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਇੱਥੇ ਜੂਸ ਦਾ, ਪ੍ਰਸ਼ਾਦਿਆਂ ਦਾ ਲੰਗਰ ਲਾਇਆ, ਆ ਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਰਦਾਸਾਂ ਕੀਤੀਆਂ, ਕੜਾਹ ਪ੍ਰਸ਼ਾਦ ਲੈ ਕੇ ਆਏ ਸੀ ਵੀ ਵਾਹਿਗੁਰੂ ਜੀ ਉਹਨੂੰ ਦੇਹ ਅਰੋਗਤਾ ਬਖਸ਼ੇ, ਜਲਦੀ ਤੋਂ ਜਲਦੀ ਪਰਮਾਤਮਾ ਉਹਨੂੰ ਠੀਕ ਕਰੇ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੇ। ਅਸੀਂ ਇੰਨਾ ਕੁ ਕਹਾਂਗੇ, ਜਦੋਂ ਰਾਜਵੀਰ ਜੀ ਠੀਕ ਹੋ ਕੇ ਆ ਜਾਣਗੇ ਤੇ ਸਭ ਤੋਂ ਪਹਿਲਾਂ ਗੁਰੂ ਸਾਹਿਬ, ਗੁਰੂ ਹਰਰਾਏ ਸਾਹਿਬ ਨੂੰ, ਮਤਲਬ ਉਹਨਾਂ ਦੇ ਦਰਸ਼ਨ ਕਰਨ ਗੁਰੂ ਹਰਰਾਏ ਸਾਹਿਬ ਦੇ।
ਦੇਖਿਆ ਜੀ, ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈ ਕੇ ਆਏ ਸੀ ਬਕਾਇਦਾ, ਹਨਾ? ਤੁਹਾਡੀਆਂ ਅੱਖਾਂ ਵੀ ਕੱਲ੍ਹ ਬੜੀਆਂ ਨਮ ਲੱਗ ਰਹੀਆਂ ਸੀ।
ਬਿਲਕੁਲ ਜੀ, ਹੈ ਨਾ, ਆਪਣੇ ਆਪ ਦੇਖ ਕੇ ਜਵਾਨ ਬੱਚੇ ਨੂੰ, ਹੁਣ ਤੁਹਾਨੂੰ ਪਤਾ ਹੈ ਹਰ ਮਾਂ ਦਾ ਇਸ ਤਰ੍ਹਾਂ ਹੁੰਦਾ ਵੀ ਜਵਾਨ ਬੱਚੇ ਦਾ ਇਹੋ ਜਿਹਾ ਦੁੱਖ ਨਹੀਂ ਕੋਈ ਵੀ ਮਾਂ ਝੱਲ ਸਕਦੀ। ਸਾਡਾ ਆਪਣਾ ਬੱਚਾ ਹੈ, ਪੰਜਾਬ ਦਾ ਬੱਚਾ ਹੈ ਤੇ ਇਸ ਗੱਲ ਕਰਕੇ ਅੱਖਾਂ ਤਾਂ ਨਮ ਹੋ ਹੀ ਜਾਂਦੀਆਂ। ਚੱਲ ਤਾਂ ਨਹੀਂ ਰਿਹਾ, ਹਲੇ ਖਤਰੇ ਤੋਂ ਬਾਹਰ ਨੇ ਤੇ ਥੋੜ੍ਹਾ ਬਹੁਤ ਉਹਨਾਂ ਦਾ BP normal ਹੋਇਆ ਹੈ, ਨਰਵ ਸਿਸਟਮ ਠੀਕ ਹੈ। ਬਾਕੀ ਵਾਹਿਗੁਰੂ ਦੇ ਹੱਥ ਹੈ, ਵਾਹਿਗੁਰੂ ਸਭ ਤੋਂ ਵੱਡਾ ਡਾਕਟਰ ਹੈ ਮੇਰਾ ਸਤਿਗੁਰੂ ਜੀ, ਉਹਨਾਂ ਨੂੰ ਜਲਦੀ ਜਲਦੀ ਠੀਕ ਕਰੇ।
ਲੋਕ ਨਾ ਉਹਨਾਂ ਦੀਆਂ ਅਫਵਾਹਾਂ ਵੀ ਫੈਲਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਉਹਦੇ ਲਈ ਅਸੀਂ ਵੀ ਕਹਿੰਦੇ ਹਾਂ ਸਾਰੀ ਸੰਗਤ ਨੂੰ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ, ਪਲੀਜ਼ ਨਾ ਕਰੋ। ਉਹਦੀ ਜ਼ਿੰਦਗੀ ਦੇ ਨਾਲ ਉਹ ਜੂਝ ਰਿਹਾ ਹੈ, ਮੌਤ ਨਾਲ ਜੂਝ ਰਿਹਾ ਤੇ ਲੇਕਿਨ ਇਹੋ ਜਿਹੀਆਂ ਗੱਲਾਂ ਮਾਂ ਬਾਪ ਲਈ, ਸਾਰੀ ਸੰਗਤ ਲਈ ਬਹੁਤ ਦੁੱਖ ਵਾਲੀਆਂ ਲੱਗਦੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. Punjabi Singer Rajvir Jawanda ਦੀ ਸਿਹਤ ਨੂੰ ਲੈ ਕੇ ਜਿੱਥੇ ਘਰ ਜਿਹੜੀਆਂ ਪਿੰਡਾਂ ਦੇ ਪਿੰਡਾਂ ਵਿੱਚ ਅਰਦਾਸਾਂ ਹੋ ਰਹੀਆਂ, ਮੰਦਰਾਂ ਦੇ ਵਿੱਚ ਮੱਥੇ ਟੇਕੇ ਜਾ ਰਹੇ ਆ, ਹਰ ਕੋਈ ਉਹਦੀ ਜਿਹੜੀ ਸਿਹਤ ਲਈ, ਤੰਦਰੁਸਤੀ ਲਈ ਦੁਆ ਕਰ ਰਿਹਾ। ਸਾਡੇ ਨਾਲ ਇੱਕ ਮਾਤਾ ਜੀ ਆਏ ਨੇ ਬਕਾਇਦਾ, ਜਿਹੜੇ ਗੁਰਦੁਆਰਾ ਸਾਹਿਬ ਵੀ ਉਹਨਾਂ ਲਈ ਪਾਠ ਕੀਤਾ ਬਕਾਇਦਾ, ਉਹਨਾਂ ਨੇ ਕਿਹਾ ਵੀ ਉੱਥੇ ਜਿਹੜੀ ਚਾਹ ਪਾਣੀ ਦੀ ਵੀ ਸੇਵਾ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬੀਬੀ ਕੁਲਦੀਪ ਕੌਰ ਖਾਲਸਾ ਜੀ ਹੈ ਤੇ ਮੈਂ ਅੰਬ ਸਾਹਿਬ ਸੇਵਾ ਕਰਦੀ 32 ਸਾਲਾਂ ਤੋਂ।
ਪੰਜਾਬੀ ਸਿੰਗਰ ਤੁਸੀਂ ਹੁਣ ਅੰਦਰ ਸਿਹਤ ਦਾ ਪਤਾ ਲੈਣ ਗਏ ਸੀ, ਉਹਨੇ ਮਾਤਾ ਜੀ ਨੂੰ ਮਿਲ ਕੇ ਆਏ, ਕੀ ਕਹਿਣਾ?
ਨਹੀਂ, ਉਹ ਕੁਛ ਠੀਕ ਹੈ ਅੱਗੇ ਨਾਲੋਂ, ਕਹਿੰਦੇ ਕੁਛ ਠੀਕ ਹੈ, ਪਰ ਹਾਲੇ ਉੱਪਰ ਜਾਣ ਨਹੀਂ ਦਿੰਦੇ, ਉੱਪਰ ਨਹੀਂ ਜਾਣ ਦਿੰਦੇ। ਮਾਤਾ ਜੀ ਤੇ ਉਹਨਾਂ ਦੀ ਵਾਈਫ ਕੰਵਰ ਗਰੇਵਾਲ ਜੀ ਤੇ ਉਹ ਡਾਇਰੈਕਟਰ PGI ਨੂੰ ਮਿਲਣ ਗਏ ਨੇ ਨਿਊਰੋਲੋਜੀ ਡਾਕਟਰ ਦੇ ਲਈ। ਬਾਕੀ ਅਰਦਾਸਾਂ ਅਸੀਂ ਜ਼ਰੂਰ ਕਰਦੇ ਹਾਂ। ਕੱਲ੍ਹ ਵੀ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਇੱਥੇ ਜੂਸ ਦਾ, ਪ੍ਰਸ਼ਾਦਿਆਂ ਦਾ ਲੰਗਰ ਲਾਇਆ, ਆ ਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਰਦਾਸਾਂ ਕੀਤੀਆਂ, ਕੜਾਹ ਪ੍ਰਸ਼ਾਦ ਲੈ ਕੇ ਆਏ ਸੀ ਵੀ ਵਾਹਿਗੁਰੂ ਜੀ ਉਹਨੂੰ ਦੇਹ ਅਰੋਗਤਾ ਬਖਸ਼ੇ, ਜਲਦੀ ਤੋਂ ਜਲਦੀ ਪਰਮਾਤਮਾ ਉਹਨੂੰ ਠੀਕ ਕਰੇ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੇ। ਇਹੀ ਸਾਡੀਆਂ ਅਰਦਾਸਾਂ ਹੈ, ਸੰਗਤਾਂ ਦੀਆਂ ਅਰਦਾਸਾਂ ਹੈ। ਤੇ ਅੰਬ ਸਾਹਿਬ ਵੀ ਹਰ ਬੰਦਾ ਜਿੰਨੇ ਜੋਗੇ ਵੀ ਹੈ, ਅਸੀਂ ਕਹਿੰਦੇ ਸਾਰੇ ਨੂੰ ਭਾਈ ਅਰਦਾਸ ਕਰੋ, ਪਾਠ ਕਰੋ, ਉਹਦੇ ਨਾਮ ਤੇ ਅਰਦਾਸ ਕਰੋ। ਅਸੀਂ ਇੰਨਾ ਕੁ ਕਹਾਂਗੇ, ਜਦੋਂ ਰਾਜਵੀਰ ਜੀ ਠੀਕ ਹੋ ਕੇ ਆ ਜਾਣਗੇ ਤੇ ਸਭ ਤੋਂ ਪਹਿਲਾਂ ਗੁਰੂ ਸਾਹਿਬ, ਗੁਰੂ ਹਰਰਾਏ ਸਾਹਿਬ ਨੂੰ, ਮਤਲਬ ਉਹਨਾਂ ਦੇ ਦਰਸ਼ਨ ਕਰਨ ਗੁਰੂ ਹਰਰਾਏ ਸਾਹਿਬ ਦੇ ਤੇ ਆਪਣੀਆਂ ਖੁਸ਼ੀਆਂ ਲੈਣ।
ਤੁਹਾਨੂੰ ਪਤਾ ਕਦੋਂ ਲੱਗਿਆ ਜੀ ਤੁਹਾਨੂੰ?
ਸਾਨੂੰ ਪਰਸੋਂ ਸ਼ਾਮੀ ਪਤਾ ਲੱਗਿਆ ਸੀ, ਲੇਕਿਨ ਮੈਨੂੰ ਥੋੜ੍ਹੀ ਜਿਹੀ ਨਿਗਾਹ ਦੀ ਪ੍ਰੋਬਲਮ ਕਰਕੇ ਮੈਂ ਪਰਸੋਂ ਰਾਤੀ ਨਹੀਂ ਆ ਸਕੀ। ਕੱਲ੍ਹ ਸਵੇਰ ਤੋਂ ਅਸੀਂ ਇੱਥੇ ਹੀ ਹਾਂ, ਇੱਥੇ ਹੀ ਅਰਦਾਸਾਂ ਕਰਦੇ ਅਤੇ ਇੱਥੇ ਹੀ ਲੰਗਰ ਪਾਣੀ ਸੇਵਾ ਜਿੰਨੀ ਕੁ ਹੁੰਦੀ ਹੈ ਤੇ ਉਨੀ ਕੁ ਅਸੀਂ ਕਰਦੇ ਹਾਂ।
ਦੇਖਿਆ ਜੀ, ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈ ਕੇ ਆਏ ਸੀ ਬਕਾਇਦਾ, ਹਨਾ?
ਹਾਂਜੀ,
ਤੁਹਾਡੀਆਂ ਅੱਖਾਂ ਵੀ ਕੱਲ੍ਹ ਬੜੀਆਂ ਨਮ ਲੱਗ ਰਹੀਆਂ ਸੀ।
ਬਿਲਕੁਲ ਜੀ, ਹੈ ਨਾ, ਆਪਣੇ ਆਪ ਦੇਖ ਕੇ ਜਵਾਨ ਬੱਚੇ ਨੂੰ, ਹੁਣ ਤੁਹਾਨੂੰ ਪਤਾ ਹੈ ਹਰ ਮਾਂ ਦਾ ਇਸ ਤਰ੍ਹਾਂ ਹੁੰਦਾ ਵੀ ਜਵਾਨ ਬੱਚੇ ਦਾ ਇਹੋ ਜਿਹਾ ਦੁੱਖ ਨਹੀਂ ਕੋਈ ਵੀ ਮਾਂ ਝੱਲ ਸਕਦੀ। ਸਾਡਾ ਆਪਣਾ ਬੱਚਾ ਹੈ, ਪੰਜਾਬ ਦਾ ਬੱਚਾ ਹੈ, ਅਤੇ ਇਸ ਗੱਲ ਕਰਕੇ ਅੱਖਾਂ ਤਾਂ ਨਮ ਹੋ ਹੀ ਜਾਂਦੀਆਂ, ਪਰ ਫਿਰ ਵੀ ਵਾਹਿਗੁਰੂ ਜੀ ਸਾਨੂੰ ਸ਼ਕਤੀ ਦਿੰਦਾ ਹੈ। ਉਹਨਾਂ ਦੀ ਮਾਤਾ ਨੂੰ ਵੀ ਅਤੇ ਉਹਨਾਂ ਦੀ ਵਾਈਫ ਨੂੰ, ਹੋਰ ਸਾਰੇ ਜਿਹੜੀ ਸੰਗਤ ਹੈ ਉਹਨਾਂ ਦੇ ਚਾਹੁਣ ਵਾਲੇ, ਅਤੇ ਬਸ ਅਰਦਾਸਾਂ ਹੀ ਕਰ।
ਬਿਲਕੁਲ, ਸੱਚੇ ਮਨ ਨਾਲ ਕਹਿੰਦੇ ਅਰਦਾਸ ਕੀਤੀ ਜਾਵੇ, ਪਰਮਾਤਮਾ ਜ਼ਰੂਰ ਸੁਣਦਾ ਹੈ, ਕਿਉਂਕਿ ਉਹਨਾਂ ਜਦੋਂ ਦੀ ਪਰਸੋਂ ਦੀ ਉਹਨਾਂ ਦੀ ਤਬੀਅਤ ਖਰਾਬ ਸੀ, ਬਿਲਕੁਲ ਉਹਨਾਂ ਦੀ ਜਿਹੜੀ ਹਾਲਤ ਇੰਨੀ ਸੀ ਖਤਰੇ ਖਤਰੇ ਨਾਲ ਹੀ ਸੀ।
ਸੁਣਦਾ ਏ, ਅੱਗੇ ਨਾਲੋਂ ਲੋੜ ਹੈ।
ਹੁਣ ਤਾਂ ਥੋੜ੍ਹੇ ਥੋੜ੍ਹੇ ਬੋਲਚਾਲ ਵੀ ਰਹੇ ਨੇ, ਗੱਲਬਾਤ ਵੀ ਕੀਤੀ ਜਾ ਰਹੀ ਨੇ।
ਹੁਣ ਥੋੜ੍ਹੀ ਨਹੀਂ, ਬੋਲ ਚਾਲ ਤਾਂ ਨਹੀਂ ਰਿਹਾ, ਹਲੇ ਖਤਰੇ ਤੋਂ ਬਾਹਰ ਨੇ ਅਤੇ ਥੋੜ੍ਹਾ ਬਹੁਤ ਉਹਨਾਂ ਦਾ BP normal ਹੋਇਆ ਏ, ਨਰਵ ਸਿਸਟਮ ਠੀਕ ਹੈ। ਬਾਕੀ ਵਾਹਿਗੁਰੂ ਦੇ ਹੱਥ ਹੈ। ਵਾਹਿਗੁਰੂ ਸਭ ਤੋਂ ਵੱਡਾ ਡਾਕਟਰ ਹੈ ਮੇਰਾ ਸਤਿਗੁਰੂ ਜੀ, ਉਹਨਾਂ ਨੂੰ ਜਲਦੀ ਜਲਦੀ ਠੀਕ ਕਰੇ ਅਤੇ ਉਹ ਸਾਡੇ ਵਿੱਚ ਫੇਰ ਸਾਰੀ ਦੁਨੀਆ ਨੂੰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ। ਅਤੇ
ਸਵੇਰੇ ਪਤਾ ਲੱਗੇ ਉਹਦੀ ਮਾਤਾ ਨੇ ਜਦੋਂ ਉਹਨਾਂ ਨੂੰ ਕੁਛ ਕਿਹਾ ਤਾਂ ਉਹਦੇ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਰਹੇ ਸੀ। ਉਹ ਕਿਤੇ ਨਾ ਕਿਤੇ ਸੁਣ ਤਾਂ ਰਹੇ ਆ ਉਹ।
ਹੰਝੂ, ਹਾਂ, ਸੁਣਦੇ ਹਾਂ, ਅੱਖਾਂ 'ਚੋਂ ਹੰਝੂ ਆ ਰਹੇ ਸੀਗੇ ਅਤੇ ਲੇਕਿਨ ਹਾਲੇ ਬੋਲ ਨਹੀਂ ਸਕਦੇ, ਉੱਠ ਨਹੀਂ ਸਕਦੇ। ਤੇ ਵਾਹਿਗੁਰੂ ਜੀ ਛੇਤੀ ਛੇਤੀ ਉੱਠਣਗੇ, ਛੇਤੀ ਬੋਲਣ ਲੱਗ ਜਾਣਗੇ, ਉੱਠਣਗੇ ਅਤੇ ਮਹਾਰਾਜ ਅਰਦਾਸਾਂ ਨਾਲ ਹੀ ਬੇਟੇ ਸਭ ਕੁਛ ਹੋਣਾ ਹੈ।
ਛੇਤੀ ਬੋਲਣ ਵੀ ਲੱਗ ਜਾਣਗੇ।
ਤੁਹਾਡਾ ਬਹੁਤ ਧੰਨਵਾਦ ਹੈ ਵੀ ਤੁਸੀਂ ਪੂਰੀ ਸੰਗਤ ਨੂੰ ਦੱਸ ਰਹੇ ਆ ਵੀ ਭਾਈ ਅਰਦਾਸਾਂ ਕਰੋ, ਪਾਠ ਕਰੋ, ਜਿੰਨਾ ਕੁ ਹੁੰਦਾ ਦਾਨ ਪੁੰਨ। ਚਲੋ ਸਾਡਾ ਫਰਜ਼ ਹੈ ਵੀ ਜਿਹੜੇ ਇੰਨੇ ਤੁਸੀਂ ਆਉਂਦੇ ਅਤੇ ਸਾਡਾ ਫਰਜ਼ ਹੈ ਕਿ ਅਸੀਂ ਲੰਗਰ ਤਾਂ ਛਕਾ ਸਕੀਏ।
ਬਿਲਕੁਲ, ਦੇਖਿਆ ਅਸੀਂ ਕੱਲ੍ਹ ਵੀ ਆਏ ਸੀ, ਅੱਜ ਵੀ ਆਏ, ਲਗਾਤਾਰ ਉਹਨਾਂ ਦੀ ਹਾਲ ਚਾਲ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬੜੀ ਤੁਸੀਂ ਵੀ ਅਰਦਾਸਾਂ ਕੀਤੀਆਂ ਕੱਲ੍ਹ, ਪ੍ਰਸ਼ਾਦ ਵੀ ਬਕਾਇਦਾ ਜਿਹੜੇ ਤੁਸੀਂ ਚਾਹ ਪਾਣੀ ਦਾ ਲੰਗਰ ਲੈ ਕੇ ਆਏ।
ਹਾਂਜੀ, ਜੂਸ ਵੀ ਲੈ ਕੇ ਆਏ ਸੀ, ਚਾਹ ਪਾਣੀ ਦਾ ਵੀ ਲੰਗਰ ਕੀਤਾ। ਪਰ ਵਾਹਿਗੁਰੂ ਜੀ ਤੁਹਾਡੀ ਸੇਵਾ ਦੇ ਸਾਹਮਣੇ ਜਾਂ ਉਹਨਾਂ ਦੀ ਮਦਰ ਦੇ ਸਾਹਮਣੇ ਇਹ ਗੱਲਾਂ ਕੁਛ ਵੀ ਨਹੀਂ ਹੈ। ਸਾਡਾ ਫਰਜ਼ ਹੀ, ਅਸੀਂ ਬੰਦੀ ਸਿੰਘਾਂ ਦੇ ਮੋਰਚੇ 'ਤੇ ਵੀ ਸਭ ਤੋਂ ਪਹਿਲਾਂ ਸੇਵਾ ਲੰਗਰ ਦੀ ਅਤੇ ਚਾਹ ਪਾਣੀ ਦੀ ਕਰਦੇ ਹਾਂ। ਹੁਣ ਵੀ ਸ਼ਾਮੀ ਪੁੱਛ ਕੇ ਆਏ ਉਹਨਾਂ ਨੂੰ ਵੀ ਜਦੋਂ ਵੀ ਲੋੜ ਹੋਈ ਤਾਂ ਤੁਸੀਂ ਸਾਨੂੰ ਦੱਸਿਓ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਅਤੇ ਵਾਹਿਗੁਰੂ ਉਹਨਾਂ ਨੂੰ ਜਲਦੀ ਜਲਦੀ।
ਕੁਝ ਲੋਕ ਨਾ ਉਹਨਾਂ ਦੀ ਅਫਵਾਹਾਂ ਵੀ ਫੈਲਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਬੇਟੇ, ਉਹਦੇ ਲਈ ਤੁਸੀਂ, ਅਸੀਂ ਵੀ ਕਹਿੰਦੇ ਹਾਂ ਸਾਰੀ ਸੰਗਤ ਨੂੰ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ, ਪਲੀਜ਼ ਨਾ ਕਰੋ। ਉਹਦੀ ਜ਼ਿੰਦਗੀ ਦੇ ਨਾਲ ਉਹ ਜੂਝ ਰਿਹਾ ਹੈ, ਮੌਤ ਨਾਲ ਜੂਝ ਰਿਹਾ ਅਤੇ ਲੇਕਿਨ ਇਹੋ ਜਿਹੀਆਂ ਗੱਲਾਂ ਮਾਂ ਬਾਪ ਲਈ, ਸਾਰੀ ਸੰਗਤ ਲਈ ਬਹੁਤ ਦੁੱਖ ਵਾਲੀਆਂ ਲੱਗਦੀਆਂ ਨੇ ਵੀ ਇਹੋ ਜਿਹਾ ਤੁਸੀਂ ਮਜ਼ਾਕ ਨਾ ਬਣਾਓ, ਉਹਦੀ ਜ਼ਿੰਦਗੀ ਦਾ ਮਜ਼ਾਕ ਨਾ ਬਣਾਓ। ਉਹ ਇੱਕ ਹੀਰਾ ਹੈ ਬੱਚਾ, ਵਾਹਿਗੁਰੂ ਜ਼ਿੰਦਗੀ ਮਹਾਰਾਜ ਨੂੰ ਲੰਮੀਆਂ ਜ਼ਿੰਦਗੀਆਂ ਦੇਵੇ, ਦੇਹ ਅਰੋਗਤਾ ਬਖਸ਼ੇ, ਬਸ ਇੰਨਾ ਹੀ ਕਹਿਣਾ ਹੈ। ਮਹਾਰਾਜ ਤੰਦਰੁਸਤੀ ਰੱਖੇ, ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸੰਗਤ, ਨਾ ਕੋਈ ਖੂਨ ਦਾ ਰਿਸ਼ਤਾ ਹੈ, ਨਾ ਉਹ ਕਹਿੰਦੇ ਅਸੀਂ ਪਹਿਲਾਂ ਤੋਂ ਜਾਣਦੇ ਹਾਂ, ਸਿਰਫ ਗਾਣਿਆਂ ਜ਼ਰੂਰ ਸੁਣਿਆ। ਉਹਨਾਂ ਨੇ ਕਿਹਾ ਵੀ ਜਿਹੜਾ ਧੀਆਂ ਦਾ ਗਾਣਾ ਸੁਣਿਆ ਸੀ, ਉਹਨੂੰ ਦੇਖ ਕੇ ਹੀ ਜਿਹੜਾ ਮੈਨੂੰ ਉਦੋਂ ਮੁੜ ਕੇ ਪਤਾ ਲੱਗਿਆ ਵੀ ਇਹ ਰਾਜਵੀਰ ਜਵੰਦਾ। ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਉਹਨਾਂ ਦਾ ਐਕਸੀਡੈਂਟ ਹੋਇਆ, ਲਗਾਤਾਰ 3 ਦਿਨ ਤੋਂ ਇਹ ਮਾਤਾ ਜੀ ਜਿਹੜੇ ਇੱਥੇ ਅੰਬ ਸਾਹਿਬ ਹੀ ਰਹਿੰਦੇ ਨੇ, ਉੱਥੋਂ 8 ਸੈਕਟਰ 68 ਰਹਿੰਦੇ ਨੇ ਔਰ ਅੰਬ ਸਾਹਿਬ ਜਿਹੜੀ ਸੇਵਾ ਕਰਦੇ ਨੇ। ਬਕਾਇਦੇ ਕਹਿੰਦੇ ਵੀ ਮੈਂ ਤਾਂ ਜਦੋਂ ਵੀ ਗੁਰਦੁਆਰੇ ਜਾਂਦੀ ਹਾਂ, ਉਹਦੀ ਜਿਹੜੀ ਅਰਦਾਸ ਦੀਆਂ ਇਹ ਕਰਦੀ ਹਾਂ ਵੀ ਪਰਮਾਤਮਾ ਉਹਨੂੰ ਜਲਦੀ ਤੰਦਰੁਸਤ ਕਰੇ, ਰਾਜਵੀਰ ਫੇਰ ਜਿਹੜਾ ਜਿਹੜਾ ਸਾਨੂੰ ਅੱਛੇ ਅੱਛੇ ਜਿਹੜੇ ਪਹਿਲਾਂ ਵੀ ਗਾਣੇ ਗੀਤ ਸੁਣਾਉਂਦਾ ਸੀ, ਇਸੇ ਤਰ੍ਹਾਂ ਹੀ ਜਿਹੜਾ ਮਾਂ ਬੋਲੀ ਦੀ ਉਹ ਸੇਵਾ ਕਰਦਾ ਰਹੇ। 3 ਦਿਨ ਤੋਂ ਲਗਾਤਾਰ ਉਹ ਕੜਾਹ ਪ੍ਰਸ਼ਾਦ ਦੀ ਦੇਗ ਲਿਆਉਂਦੇ ਆ ਤੇ ਬਕਾਇਦਾ ਉਹਦੀ ਮਦਰ ਹੈ, ਜਿਹੜੇ ਰਾਜਵੀਰ ਜਵੰਦਾ ਦੀ ਮਦਰ ਨੇ, ਜਾਂ ਉਹਨਾਂ ਦੇ ਕੋਈ ਫੈਮਿਲੀ ਮੈਂਬਰ, ਉਹਨਾਂ ਨੂੰ ਦੇ ਕੇ ਆਉਂਦੇ ਨੇ। ਬਕਾਇਦਾ ਇੱਥੇ ਜਿਹੜੇ ਪੱਤਰਕਾਰਾਂ ਨੂੰ ਜਾਂ ਕੋਈ ਹੋਰ ਸੰਗਤ ਨੂੰ, ਉਹਨਾਂ ਨੂੰ ਵੀ ਜਿਹੜੀ ਦੇਗ ਦਿੱਤੀ ਜਾਂਦੀ ਹੈ ਤਾਂ ਕਿ ਕੋਈ ਵੀ ਉਹਦੇ ਲਈ ਜਿਹੜਾ ਦੁਆ ਕਰੇ ਤਾਂ ਕਿ ਰਾਜਵੀਰ ਜਵੰਦਾ ਜੀ ਜਲਦੀ ਠੀਕ ਹੋ ਕੇ ਆਪਣੇ ਘਰ ਵਾਪਸ ਜਾਣ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।